ਆ ਬਾਈ, ਅੱਜ ਅਸੀਂ ਸਾਡੇ ਪਿੰਡੀ ਉਗਰਾਹੀ ਲੋਕਲ ਮੰਡੀ ਆਏ ਆ ਉਰੇ ਆਪਣੇ ਪਿੰਡੀ, ਤੇ ਆਪਣਾ ਮਿੱਤਰ ਲਾਲੀ ਆਪਣੀਆਂ ਲੋਕਲ ਮੱਝੀ ਰੱਖਦਾ ਹੈ ਤੇ ਘਰੇਲੂ ਮੱਝਾਂ ਰੱਖਦਾ ਹੈ। ਤੇ ਕਰੀ ਅੱਜ ਆਪਾਂ ਬਾਈ ਨਾਲ ਗੱਲ ਵੀ ਕਿਹੋ ਜਿਹੀਆਂ ਮੱਝਾਂ ਰੱਖੀਆਂ ਹੋਈਆਂ ਨੇ ਬਾਈ ਕੋਲੇ। ਇੱਕ ਬਹੁਤ ਸੋਹਣੀ ਝੋਟੀ ਹੈ, ਆਪਾਂ ਇਹਦੇ ਨਾਲ ਤੁਹਾਨੂੰ ਮੁਲਾਕਾਤ ਕਰਾਉਨੇ ਆ। ਹਾਂ ਵੀ ਗੁਰਲਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਇਹ ਤੀਜੇ ਸੂਏ ਝੋਟੀ ਆ ਬਾਈ।
ਠੀਕ ਹੈ।
ਆਪਣੇ ਲਵੇ।
ਠੀਕ ਹੈ। ਤੇ ਕਿੰਨਾ ਦੁੱਧ ਕੱਢਦੀ ਸੀ ਇਹ ਪਿਛਲੇ ਸਾਲ?
ਇਹ ਦੋ ਸੂਏ ਆਪਣੇ ਲਵੇ ਹੋ ਰਹਿ ਗਈ ਜੀ।
ਠੀਕ ਹੈ।
ਤੇ ਤੀਜੇ ਸੂਏ ਲਈ ਇਹ ਗੱਭਣ ਆ ਬਾਈ।
ਠੀਕ ਹੈ। ਕਿੰਨੇ ਮਹੀਨਿਆਂ ਦੀ ਗੱਭਣ ਤੁਸੀਂ?
ਇਹ 6.5 ਮਹੀਨੇ ਦੀ ਗੱਭਣ ਆ ਬਾਈ।
ਠੀਕ ਹੈ। ਤੇ ਪਿਛਲੇ ਸਾਲ ਇਹਨੇ ਜਿਹੜਾ ਦੁੱਧ ਕੱਢਿਆ ਉਹ ਕਿੰਨਾ ਕੱਢਿਆ ਟੋਟਲ?
13 ਕੁ ਲੀਟਰ ਦੁੱਧ ਕੱਢਿਆ ਬਾਈ।
ਠੀਕ ਹੈ। ਤੇ ਦੇਖ ਬਾਈ, ਸਿੰਗਾ ਸੁੰਗਾਂ ਦੀ ਵੀ ਓਕੇ ਹੈ। ਬਾਈ ਘਰੋਂ ਮੱਝਾਂ ਰੱਖਦਾ ਹੈ, ਕੋਈ ਵਪਾਰ ਨਹੀਂ ਕਰਦਾ, ਮੰਨ ਲੈ ਵੀ ਕੋਈ ਲਿਆ ਕੇ ਵੇਚਦੀ ਐ ਨਹੀਂ, ਘਰ ਦੀ ਮੱਝਾਂ ਰੱਖਦਾ ਗਾ, ਦੁੱਧ ਦੀ ਗਾਰੰਟੀ।
ਠੰਡੀ ਸੀਲ ਆ ਬਾਈ, ਕੋਈ ਮਰਜੀ ਬੁੜੀਆਂ ਬਸ਼ੱਕ ਦੀ ਬੱਚਾ ਕੋਈ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ।
ਜਿਹੜਾ ਮਰਜ਼ੀ ਬਹਿ ਕੇ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਈ ਦੀ ਗਾਰੰਟੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਜਾ ਕੇ ਦੁੱਧ ਨਾ ਪੂਰਾ ਦੇਵੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਗੁਰਲਾਲ, ਇਹ ਆਪਣਾ ਤੋਰਾ ਤੋਰਾ ਕਰਾ ਕੇ ਦਿਖਾ ਬਾਈ ਬਾਈ ਨੂੰ।
ਦਿਖਾ ਦਿੰਦੇ ਆ ਬਾਈ।
ਲੇਵੇ ਲੂਵੇ ਦੀ ਵੀ ਬਾਈ ਪੂਰੀ ਵਧੀਆ ਸੋਹਣੀ ਬਣਦੀ ਝੋਟੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੱਦ ਕੁੱਦ ਵੀ ਪੂਰਾ ਹੈ ਨਾ।
ਕੱਲਾ ਕੱਲਾ ਥਣ ਲੱਗਿਆ ਬਾਈ।
ਪਾਸ ਕਰਾ ਕੇ ਦੇਵੋਗੇ?
ਹਾਂ, ਪਾਸ ਕਰਾ ਕੇ ਦੇਵਾਂਗੇ ਬਾਈ। ਧਾਰਾਂ ਹੀ ਮਰਵਾਉਂਦੀ ਹੈਗੀ, ਲੀਟਰ 1.5 ਕੁ ਲੀਟਰ ਦੁੱਧ ਦਾ ਹੋਊਗਾ।
ਚਲੋ ਤਾਂ ਹੋ ਜਾਂਦਾ, ਕੋਈ ਦਿੱਕਤ ਨਹੀਂ।
ਹਾਂ ਹਾਂ।
ਤੇ ਆ ਜਾ, ਘੁਮਾ ਦੇ ਬਾਈ, ਦੇ ਧਿਆਨ। ਕੱਦ ਕੁੱਦ ਦੀ ਵੀ ਪੂਰੀ ਐ ਨਾ ਜੀ, ਬਣਦੀ ਥਣਦੀ ਝੋਟੀ ਹੈ, ਘਰੂ ਮੈਂਸ ਹੈ,
ਕੱਦ ਦੇਖ ਲਓ ਬਾਈ ਮੋਢੇ ਮੋਢੇ ਤੱਕ ਆਉਂਦੀ ਹੈ ਬਾਈ ਮੇਰੇ।
ਘਰੂ ਮੱਝ ਹੈ, ਕੋਈ ਐ ਨਹੀਂ ਵੀ ਕੋਈ ਬਾਹਰੋਂ ਲਿਆਂਦੀ ਹੈ।
ਤੇ ਸੀਲ ਠੰਡੀ ਪੂਰੀ ਹੈ ਬਾਈ।
ਸੀਲ ਵੀ ਪੂਰੀ ਹੈ, ਸਿੰਗਾ ਸੁੰਗਾਂ ਦੀ ਪੂਰੀ ਓਕੇ ਹੈ। ਜਿਹੜਾ ਮਰਜੀ ਐ ਨਾ ਬੱਚਾ ਬੁੱਚਾ ਜਿਹੜਾ ਮਰਜੀ ਬੁੜੀਆਂ ਚੋਲਣ, ਕੋਈ ਐ ਨਹੀਂ ਵੀ ਮਾਰੂਗੀ ਜਾਂ ਕੋਈ ਦੁੱਧੋਂ ਭਾਜੂ। ਤੇ ਹੋਰ ਬਈ ਇਹਦਾ ਰੇਟ ਰੂਟ ਫਿਰ ਕੀ ਹੈ?
ਰੇਟ ਬਾਈ ਦੇਣ ਲੈਣਾ 90,000 ਰੁਪਏ ਕਰਦੇ।
ਅੱਛਾ, ਦੇਣ ਲੈਣ 90 ਕਰੋਗੇ।
ਹਾਂ ਬਾਈ।
ਤੇ ਕੋਈ ਮਾਨਤਾਨ ਮਾੜੇ ਮੋਟਾ?
6.5 ਮਹੀਨੇ ਕੱਪੜਾ ਆਪਦਾ ਡਾਕਟਰ ਨਾਲ ਲੈ ਕੇ ਆਵੇ ਬਈ ਅਗਲਾ।
ਠੀਕ ਹੈ। ਤੇ ਮਾਨਤਾਨ ਕਰੋਗੇ ਮੌਕੇ ਤੇ ਮਾੜਾ ਮੋਟਾ?
ਤੇ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ ਬਾਈ। ਨਹੀਂ ਤਾਂ
ਤੋ ਆਪਾਂ ਵਪਾਰੀ ਵਾਲੀ ਗੱਲ ਤਾਂ ਕਰਨੀ ਨਹੀਂ, ਆਪਾਂ ਤਾਂ ਘਰੂ ਤਾਂ ਮੱਝ ਦੇਣੀ ਹੈ ਘਰੂ। ਹਾਂ, ਠੀਕ ਹੈ।
ਘਰੇਲੂ ਮੱਝ ਹੈ ਬਾਈ ਆਪਣੇ ਲਵੇ ਤਾਂ।
ਤੇ ਮਾੜਾ ਮੋਟਾ ਮਾਨਤਾਨ ਕਰ ਦੋਗੇ ਮੰਨ ਲੈ?
ਹਾਂ, ਮਾਣ ਤਾਨ ਕਰ ਦਾਂਗੇ।
ਚਲੋ ਠੀਕ ਆ ਬਾਈ, ਪੂਰੀ ਬਣਦੀ ਸੰਦੇ ਝੋਟੀ ਦੇਖ ਮਾੜਾ ਮਾਰਨੇਗਾ।
ਦੇਖੋ ਬਾਈ, ਕੱਲਾ ਕੱਲਾ ਥਣ ਲੱਗਿਆ ਬਾਈ। ਲਓ ਬਾਈ,
ਬਸ ਠੀਕ ਹੈ ਬਾਈ।
ਕੋਈ ਸ਼ਰਲੇ ਛਿੱਟੇ ਦੀ ਗਾਰੰਟੀ ਹੈ ਬਾਈ ਆਪਣੀ।